ਲੋਕਤੰਤਰ ਵਿੱਚ ਹਰੇਕ ਚੋਣ ਮਹੱਤਵਪੂਰਨ ਹੁੰਦੀ ਹੈ ਤੇ ਹਰ ਹਲਕਾ ਵੀ ਉਸੇ ਤਰੀਕੇ ਨਾਲ ਇੰਪੋਰਟੈਂਟ ਹੁੰਦਾ ਹੈ ਜਿਸ ਤਰੀਕੇ ਨਾਲ ਬਾਕੀ ਦੇ ਹਲਕੇ ਹੁੰਦੇ ਨੇ। ਪਰ ਫਿਰ ਵੀ ਅਸੀਂ ਇਹ ਦੇਖਦੇ ਆ ਰਹੇ ਹਾਂ ਕਿ ਕੁਝ ਹਲਕੇ ਅਜਿਹੇ ਹੁੰਦੇ ਨੇ ਜਿੱਥੇ ਵੀਆਈਪੀ ਖੜ੍ਹੇ ਹੁੰਦੇ ਆ ਜਾਂ ਮਹੱਤਵਪੂਰਨ ਲੋਕ ਖੜ੍ਹੇ ਹੁੰਦੇ ਆ ਤੇ ਉਹਨਾਂ ਦੀ ਸਾਖ ਦਾਅ 'ਤੇ ਲੱਗੀ ਹੁੰਦੀ ਹੈ। ਪੰਜਾਬ ਵਿੱਚ ਇਸ ਸਮੇਂ ਚਾਰ ਸੀਟਾਂ ਦੇ ਉੱਤੇ ਚੋਣ ਹੋ ਰਹੀ ਹੈ। ਉਹਨਾਂ ਦੇ ਵਿੱਚੋਂ ਗਿੱਦੜਬਾਹਾ ਵਿਧਾਨ ਸਭਾ ਹਲਕਾ ਬਹੁਤ ਹੀ ਆਕਰਸ਼ਣ ਦਾ ਕਾਰਨ ਬਣਿਆ ਹੋਇਆ ਹੈ। ਦਰਸ਼ਕੋ, ਮੈਂ ਦਰਸ਼ਨ ਸਿੰਘ ਦਰਸ਼ਕ ਵਿਸ਼ੇਸ਼ ਰਿਪੋਰਟ ਦੇ ਉੱਤੇ ਅੱਜ ਇਸ ਹਲਕੇ ਦੀ ਹੀ ਗੱਲ ਕਰਾਂਗੇ ਤੇ ਇਸ ਹਲਕੇ ਦੇ ਵਿੱਚ ਦਿਲਚਸਪ ਪਹਿਲੂ ਇਹ ਵੀ ਹੈ ਕਿ ਇਹ ਹਲਕਾ ਫਰੀਦਕੋਟ ਦੇ ਵਿੱਚ ਆਉਂਦਾ ਹੈ ਤੇ ਜਿਹੜੇ ਫਰੀਦਕੋਟ ਹਲਕੇ ਦੇ ਵਿੱਚ ਪਿਛਲੇ ਸਮੇਂ ਦੌਰਾਨ ਲੋਕ ਸਭਾ ਚੋਣਾਂ 'ਚ ਉਮੀਦਵਾਰ ਖੜ੍ਹੇ ਸੀਗੇ, ਉਹ ਬਿਲਕੁਲ ਨਦਾਰਦ ਨਜ਼ਰ ਆ ਰਹੇ ਨੇ। ਉਹ ਆਪਣੇ ਆਪਣੇ ਉਮੀਦਵਾਰਾਂ ਦੇ ਲਈ, ਆਪਣੀ ਆਪਣੀ ਪਾਰਟੀ ਦੇ ਉਮੀਦਵਾਰਾਂ ਦੇ ਲਈ ਚੋਣ ਪ੍ਰਚਾਰ ਨਹੀਂ ਕਰ ਰਹੇ। ਤੇ ਇਹ ਸੀਟ ਇਸ ਗੱਲ ਕਰਕੇ ਮਹੱਤਵਪੂਰਨ ਹੈ ਕਿਉਂਕਿ ਇਹ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਸੀਟ ਸੀ, ਜਿਹੜੇ ਲੁਧਿਆਣਾ ਤੋਂ ਚੋਣ ਲੜੇ ਤੇ ਉੱਥੋਂ ਜਿੱਤ ਗਏ। ਹੁਣ ਇਹ ਸੀਟ ਖਾਲੀ ਹੈ। ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਇਹ ਟਿਕਟ ਦਿੱਤੀ ਗਈ ਹੈ ਕਾਂਗਰਸ ਵੱਲੋਂ। ਉਹਨਾਂ ਵੱਲੋਂ ਚੋਣ ਪ੍ਰਚਾਰ ਬੜੇ ਜ਼ੋਰ ਸ਼ੋਰ ਨਾਲ ਕੀਤਾ ਜਾ ਰਿਹਾ ਹੈ, ਪਰ ਉਹਨਾਂ ਨੂੰ ਇਸ ਗੱਲ ਦੀ ਕਮੀ ਲੱਗ ਰਹੀ ਹੈ ਕਿ ਇੱਥੋਂ ਫਰੀਦਕੋਟ ਹਲਕੇ ਦੇ ਵਿੱਚ ਜਿਹੜੇ ਉਮੀਦਵਾਰ ਖੜ੍ਹੇ ਕੀਤੇ ਗਏ ਸੀਗੇ ਅਮਰਜੀਤ ਕੌਰ ਸਾਹੋਕੇ, ਉਹ ਅੰਮ੍ਰਿਤਾ ਵੜਿੰਗ ਦੇ ਲਈ ਚੋਣ ਪ੍ਰਚਾਰ ਨਹੀਂ ਕਰ ਰਹੇ। ਇਸ ਦੇ ਪਿੱਛੇ ਕਾਰਨ ਇਹ ਹੈ ਕਿ ਅਮਰਜੀਤ ਕੌਰ ਸਾਹੋਕੇ ਇਸ ਸਮੇਂ ਯੂਐਸ ਦੇ ਵਿੱਚ ਫਿਰ ਰਹੇ ਨੇ ਤੇ ਉਹਨਾਂ ਦੀ ਥਾਂ ਦੇ ਉੱਤੇ ਉਹਨਾਂ ਦੇ ਪਤੀ ਭੁਪਿੰਦਰ ਸਿੰਘ ਜ਼ਰੂਰ ਪ੍ਰਚਾਰ ਕਰ ਰਹੇ ਨੇ, ਪਰ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਲੋਕ ਚਾਹੁੰਦੇ ਨੇ ਕਿ ਇਸ ਹਲਕੇ ਦੇ ਵਿੱਚ ਜਿਹੜੇ ਫਰੀਦਕੋਟ ਹਲਕੇ ਦੇ ਵਿੱਚ ਜੇ ਗਿੱਦੜਬਾਹਾ ਆਉਂਦਾ ਹੈ ਤੇ ਇੱਥੇ ਅਮਰਜੀਤ ਕੌਰ ਸਾਹੋਕੇ ਆਉਣੇ ਚਾਹੀਦੇ ਸੀਗੇ। ਫਿਰ ਅਸੀਂ ਗੱਲ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ। ਮਨਪ੍ਰੀਤ ਸਿੰਘ ਬਾਦਲ ਨੇ ਜਿਹੜੀ ਆਪਣੀ ਸਿਆਸੀ ਸ਼ੁਰੂਆਤ ਕੀਤੀ ਸੀ, ਉਹ ਅਕਾਲੀ ਦਲ ਤੋਂ ਕੀਤੀ ਸੀ। ਗਿੱਦੜਬਾਹਾ ਤੋਂ ਉਹ ਪਹਿਲੀ ਚੋਣ ਜਿੱਤੇ ਸੀਗੇ। ਉਦੋਂ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਕਿ ਮਨਪ੍ਰੀਤ ਸਿੰਘ ਬਾਦਲ ਦੇ ਚਾਚਾ ਜੀ ਨੇ, ਉਹਨਾਂ ਨੇ ਇਹ ਸੀਟ ਮਨਪ੍ਰੀਤ ਸਿੰਘ ਬਾਦਲ ਲਈ ਖਾਲੀ ਕੀਤੀ ਸੀ ਕਿ ਤੁਸੀਂ ਇੱਥੋਂ ਚੋਣ ਲੜੋ।
ਤੇ ਮਨਪ੍ਰੀਤ ਸਿੰਘ ਬਾਦਲ ਉਸ ਸਮੇਂ ਚੋਣ ਲੜੇ ਤੇ ਦਿਲਚਸਪ ਗੱਲ ਇਹ ਹੈ ਕਿ ਉਦੋਂ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਹੁੰਦੇ ਸੀਗੇ। ਬੇਅੰਤ ਸਿੰਘ ਕਾਂਗਰਸ ਦੇ ਉਮੀਦਵਾਰ ਸੀ ਜਾਂ ਆਪਾਂ ਬੇਅੰਤ ਸਿੰਘ ਜਿਹੜੇ ਕਾਂਗਰਸੀ ਆਗੂ ਸੀਗੇ। ਅੱਜ ਹਾਲਾਤ ਇਹ ਨੇ ਕਿ ਪੋਤਾ ਉਹਨਾਂ ਦਾ ਰਵਨੀਤ ਸਿੰਘ ਬਿੱਟੂ ਮਨਪ੍ਰੀਤ ਸਿੰਘ ਬਾਦਲ ਦੇ ਲਈ ਚੋਣ ਪ੍ਰਚਾਰ ਕਰ ਰਿਹਾ ਹੈ, ਕਿਉਂਕਿ ਰਵਨੀਤ ਸਿੰਘ ਬਿੱਟੂ ਇਸ ਸਮੇਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਲ ਗਏ ਨੇ ਤੇ ਉਹ ਉੱਥੋਂ ਇਸ ਸਮੇਂ ਕੇਂਦਰ ਦੇ ਵਿੱਚ ਮੰਤਰੀ ਵੀ ਨੇ। ਇਹ ਵੀ ਇੱਕ ਆਪਣੇ ਆਪ ਦੇ ਵਿੱਚ ਅਖਾਣ ਹੁਣ ਪੂਰੀ ਹੁੰਦੀ ਹੈ ਕਿ ਕਦੇ ਦਾਦੇ ਦੀਆਂ, ਕਦੇ ਪੋਤੇ ਦੀਆਂ। ਦਾਦੇ ਨੇ ਮਨਪ੍ਰੀਤ ਸਿੰਘ ਬਾਦਲ ਨੂੰ ਹਰਾਉਣ ਦੇ ਲਈ ਜ਼ੋਰ ਲਗਾਇਆ ਸੀਗਾ ਤੇ ਅੱਜ ਉਹਨਾਂ ਦਾ ਪੋਤਾ ਮਨਪ੍ਰੀਤ ਸਿੰਘ ਬਾਦਲ ਨੂੰ ਜਿਤਾਉਣ ਦੇ ਲਈ ਇਹ ਪੂਰਾ ਜ਼ੋਰ ਲਗਾ ਰਿਹਾ ਹੈ। ਫੇਰ ਗੱਲ ਆਉਂਦੀ ਹੈ ਡਿੰਪੀ ਢਿੱਲੋਂ। ਡਿੰਪੀ ਢਿੱਲੋਂ ਅਕਾਲੀ ਦਲ ਦੇ ਸੀਨੀਅਰ ਆਗੂ ਸੀਗੇ ਤੇ ਇਸ ਗੱਲ ਦੀਆਂ ਸੰਭਾਵਨਾਵਾਂ ਕਾਫੀ ਸੀਗੀਆਂ ਕਿ ਅਕਾਲੀ ਦਲ ਵੱਲੋਂ ਡਿੰਪੀ ਢਿੱਲੋਂ ਨੂੰ ਟਿਕਟ ਦਿੱਤੀ ਜਾਵੇਗੀ, ਪਰ ਬਾਅਦ ਵਿੱਚ ਕੁਝ ਅਜਿਹੀਆਂ ਘਟਨਾਕ੍ਰਮ ਵਾਪਰੀਆਂ ਜਿਨ੍ਹਾਂ ਵਿੱਚ ਇਹ ਲੱਗਣ ਲੱਗ ਗਿਆ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਤੇ ਮਨਪ੍ਰੀਤ ਸਿੰਘ ਬਾਦਲ ਦੀ ਆਪਣੀ ਘਰ ਵਾਪਸੀ ਹੋ ਸਕਦੀ ਹੈ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਮਨਪ੍ਰੀਤ ਸਿੰਘ ਬਾਦਲ ਅਕਾਲੀ ਦਲ ਤੋਂ ਜਿੱਤੇ ਸੀਗੇ, ਇੱਥੋਂ ਹੀ ਉਹਨਾਂ ਦੀ ਸਿਆਸੀ ਸ਼ੁਰੂਆਤ ਹੋਈ ਸੀਗੀ। ਉਸ ਤੋਂ ਬਾਅਦ ਮਤਭੇਦ ਹੋ ਗਏ ਤੇ ਉਹਨਾਂ ਨੇ ਆਪਣੀ ਪਾਰਟੀ ਬਣਾ ਲਿੱਤੀ। ਉਸ ਪਾਰਟੀ ਨੂੰ ਸਮੇਂ ਦੇ ਅਨੁਸਾਰ ਕਾਫੀ ਹੁੰਗਾਰਾ ਵੀ ਮਿਲਿਆ, ਪਰ ਚੋਣਾਂ ਦੇ ਵਿੱਚ ਉਹਨਾਂ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਈਆਂ। ਇਸ ਗੱਲ ਕਰਕੇ ਮਨਪ੍ਰੀਤ ਸਿੰਘ ਬਾਦਲ ਫੇਰ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ। ਕਾਂਗਰਸ ਦੇ ਵਿੱਚ ਵੀ ਉਹ ਵਿੱਤ ਮੰਤਰੀ ਰਹੇ ਤੇ ਬਾਅਦ ਵਿੱਚ ਫੇਰ ਪਾਰਟੀ ਵਿੱਚ ਮਤਭੇਦ ਪੈਦਾ ਹੋ ਗਏ ਤੇ ਹੁਣ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਤੇ ਪਿਛਲੇ ਸਮੇਂ ਦੌਰਾਨ ਕੁਝ ਬਿਮਾਰੀ ਦੇ ਕਾਰਨ ਉਹ ਸਿਆਸੀ ਤੌਰ ਤੇ ਸਰਗਰਮ ਨਹੀਂ ਰਹੇ ਸੀਗੇ ਤੇ ਹੁਣ ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ। ਤੇ ਟਿਕਟ ਦੇਣ ਦੇ ਨਾਲ ਨਾਲ ਜਿਹੜੀ ਇੱਕ ਪਹਿਲੂ ਦੇ ਉੱਤੇ ਆਪਾਂ ਗੱਲ ਕਰ ਰਹੇ ਹਾਂ, ਜਿਵੇਂ ਕਿ ਜਿਹੜੀਆਂ ਸਿਆਸੀ ਪਾਰਟੀਆਂ ਇੱਥੋਂ ਚੋਣ ਲੜ ਰਹੀਆਂ ਨੇ, ਉਹਨਾਂ ਦੇ ਜਿਹੜੇ ਫਰੀਦਕੋਟ ਹਲਕੇ 'ਚ ਲੋਕ ਸਭਾ ਦੌਰਾਨ ਉਮੀਦਵਾਰ ਸੀਗੇ, ਉਹ ਚੋਣ ਪ੍ਰਚਾਰ ਦੇ ਲਈ ਇੱਥੇ ਨਹੀਂ ਪੁੱਜ ਰਹੇ। ਹੰਸਰਾਜ ਹੰਸ, ਜਿਹੜੇ ਕਿ ਇਸ ਚੋਣ, ਜਿਹੜੀ ਲੋਕ ਸਭਾ ਚੋਣ ਦੇ ਦੌਰਾਨ ਬਹੁਤ ਚਰਚਾ ਦਾ ਵਿਸ਼ਾ ਬਣੇ ਰਹੇ ਸੀਗੇ, ਉਹਦਾ ਕਾਰਨ ਇਹ ਸੀਗਾ ਕਿ ਹੰਸਰਾਜ ਹੰਸ ਜਦੋਂ ਵੀ ਚੋਣ ਪ੍ਰਚਾਰ ਲਈ ਜਾਂਦੇ ਸੀਗੇ ਤਾਂ ਕਿਸਾਨਾਂ ਵੱਲੋਂ ਉਹਨਾਂ ਦਾ ਘਿਰਾਓ ਕੀਤਾ ਜਾਂਦਾ ਸੀਗਾ। ਤੇ ਹੁਣ ਜਦੋਂ ਮਨਪ੍ਰੀਤ ਸਿੰਘ ਬਾਦਲ ਚੋਣ ਲੜ ਰਹੇ ਸੀਗੇ ਤੇ ਆਸ ਕੀਤੀ ਜਾ ਰਹੀ ਸੀਗੀ ਕਿ ਹੰਸਰਾਜ ਹੰਸ ਮਨਪ੍ਰੀਤ ਬਾਦਲ ਦੇ ਲਈ ਚੋਣ ਪ੍ਰਚਾਰ ਕਰਨਗੇ, ਪਰ ਹਾਲੇ ਤੱਕ ਹੰਸਰਾਜ ਹੰਸ ਮਨਪ੍ਰੀਤ ਸਿੰਘ ਬਾਦਲ ਦੀ ਚੋਣ ਮੁਹਿੰਮ ਦੇ ਵਿੱਚ ਨਹੀਂ ਪਹੁੰਚੇ ਹੈਗੇ। ਤੇ ਇਸੇ ਤਰੀਕੇ ਦੇ ਨਾਲ ਜਿਹੜੇ ਇੱਥੋਂ ਦੇ ਮੈਂਬਰ ਪਾਰਲੀਮੈਂਟ ਨੇ ਸਰਬਜੀਤ ਸਿੰਘ, ਸਰਬਜੀਤ ਸਿੰਘ ਆਜ਼ਾਦ ਉਮੀਦਵਾਰ ਵਜੋਂ ਇੱਥੇ ਚੋਣ ਲੜੇ ਤੇ ਯਾਨੀ ਕਿ ਫਰੀਦਕੋਟ ਤੋਂ ਚੋਣ ਲੜੇ ਤੇ ਉਹ ਚੋਣ ਜਿੱਤ ਗਏ। ਤੇ ਸਰਬਜੀਤ ਸਿੰਘ ਬੇਅੰਤ ਸਿੰਘ ਦੇ ਬੇਟੇ ਨੇ। ਬੇਅੰਤ ਸਿੰਘ ਉਹ ਵਿਅਕਤੀ ਸੀਗੇ ਜਿਨ੍ਹਾਂ ਨੇ ਇੰਦਰਾ ਗਾਂਧੀ ਦੀ ਹੱਤਿਆ ਕੀਤੀ ਸੀ। ਇੰਦਰਾ ਗਾਂਧੀ ਦੀ ਹੱਤਿਆ ਇਸ ਗੱਲ ਕਰਕੇ ਹੋਈ ਸੀ ਕਿਉਂਕਿ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਫੌਜਾਂ ਚੜ੍ਹਾਈਆਂ ਸੀਗੀਆਂ ਤੇ ਸਿੱਖ ਭਾਈਚਾਰਾ ਇਸ ਗੱਲ ਤੋਂ ਨਾਰਾਜ਼ ਸੀਗਾ ਤੇ ਇਸੇ ਗੱਲ ਕਰਕੇ ਬੇਅੰਤ ਸਿੰਘ ਉਹਨਾਂ ਨੇ ਇੰਦਰਾ ਗਾਂਧੀ ਦੇ ਗੋਲੀ ਮਾਰੀ ਸੀਗੀ। ਤੇ ਹੁਣ ਸਰਬਜੀਤ ਸਿੰਘ ਕਾਫੀ ਸਮੇਂ ਤੋਂ ਸਿਆਸੀ ਤੌਰ ਤੇ ਸਰਗਰਮ ਵੀ ਚੱਲੇ ਆ ਰਹੇ ਸੀਗੇ, ਪਰ ਹਾਲੇ ਤੱਕ ਉਹਨਾਂ ਨੇ ਕਦੇ ਚੋਣ ਜਿੱਤੀ ਨਹੀਂ ਸੀਗੀ। ਪਰ ਇਸ ਵਾਰ ਫਰੀਦਕੋਟ ਦੇ ਲੋਕਾਂ ਨੇ ਉਹਨਾਂ ਨੂੰ ਚੋਣ ਜਿਤਾ ਦਿੱਤੀ। ਤੇ ਸਰਬਜੀਤ ਸਿੰਘ ਜਿੱਤਣ ਤੋਂ ਬਾਅਦ ਤਾਂ ਸਰਗਰਮ ਨਜ਼ਰ ਆਏ, ਪਰ ਹੁਣ ਤੱਕ ਉਹ ਗਿੱਦੜਬਾਹਾ ਦੇ ਵਿੱਚ ਨਹੀਂ ਪਹੁੰਚੇ ਹੈਗੇ। ਤੇ ਇਸ ਗੱਲ ਕਰਕੇ ਲੋਕਾਂ ਦੇ ਵਿੱਚ ਇਹ ਹੈ ਕਿ ਸਰਬਜੀਤ ਸਿੰਘ ਕਿਉਂ ਨਹੀਂ ਚੋਣ ਮੈਦਾਨ ਵਿੱਚ ਆਏ ਜਾਂ ਕਿਸੇ ਦਾ ਲਈ ਸਮਰਥਨ ਕਿਉਂ ਨਹੀਂ ਕੀਤਾ ਹੈਗਾ। ਫਿਰ ਦਿਲਚਸਪ ਪਹਿਲੂ ਇਹ ਹੈ ਕਿ ਇੱਥੋਂ ਲੋਕ ਸਭਾ ਚੋਣਾਂ ਦੌਰਾਨ ਫਰੀਦਕੋਟ ਹਲਕੇ ਤੋਂ ਪ੍ਰਸਿੱਧ ਅਦਾਕਾਰ ਜਿਹੜੇ ਕਰਮਜੀਤ ਸਿੰਘ ਅਨਮੋਲ ਚੋਣ ਮੈਦਾਨ ਵਿੱਚ ਉਤਰੇ ਸੀਗੇ, ਤਾਂ ਚੋਣ ਮੈਦਾਨ ਦੇ ਵਿੱਚ ਉਤਰਨ ਤੋਂ ਬਾਅਦ ਅਜਿਹਾ ਲੱਗ ਰਿਹਾ ਸੀਗਾ ਕਿ ਕਰਮਜੀਤ ਅਨਮੋਲ ਇਹ ਚੋਣ ਜਿੱਤ ਜਾਣਗੇ ਤੇ ਇਹ ਆਪਣੇ ਆਪ ਦੇ ਵਿੱਚ ਭਗਵੰਤ ਮਾਨ ਉਹਨਾਂ ਦੇ ਲਈ ਵੀ ਵਕਾਰ ਦਾ ਮੁੱਦਾ ਸੀਗਾ, ਕਿਉਂਕਿ ਕਰਮਜੀਤ ਅਨਮੋਲ ਭਗਵੰਤ ਮਾਨ ਉਹਨਾਂ ਦੇ ਬਹੁਤ ਨਜ਼ਦੀਕ ਰਹੇ ਨੇ। ਤੇ ਹੁਣ ਜਿਹੜੀ ਚੋਣ ਇਹ ਖਾਸ ਤੌਰ ਤੇ ਭਗਵੰਤ ਮਾਨ ਲਈ ਵਕਾਰ ਦਾ ਮੁੱਦਾ ਇਸ ਗੱਲ ਕਰਕੇ ਹੈ ਕਿ ਡਿੰਪੀ ਢਿੱਲੋਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਹੀ ਸ਼ਾਮਲ ਕਰਵਾਇਆ ਸੀਗਾ। ਜਦੋਂ ਸ਼ਾਮਲ ਕਰਵਾਇਆ ਸੀਗਾ ਤਾਂ ਡਿੰਪੀ ਢਿੱਲੋਂ ਦੇ ਨਾਂ ਦਾ ਐਲਾਨ ਕਰ ਦਿੱਤਾ ਸੀਗਾ ਕਿ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਹੀ ਹੋਣਗੇ। ਹੁਣ ਜਦੋਂ ਚੋਣ ਪ੍ਰਚਾਰ ਚੱਲ ਰਿਹਾ ਹੈ ਤਾਂ ਭਗਵੰਤ ਮਾਨ ਇਹ ਵੀ ਆਸ ਰੱਖਦੇ ਸੀਗੇ ਕਿ ਉਹਨਾਂ ਦੇ ਜਿਹੜੇ ਨਜ਼ਦੀਕੀ ਨੇ ਉਹ ਡਿੰਪੀ ਢਿੱਲੋਂ ਦੇ ਲਈ ਪ੍ਰਚਾਰ ਕਰਨ, ਤੇ ਪ੍ਰਚਾਰ ਕਰਨ ਵਾਸਤੇ ਇਹ ਜ਼ਰੂਰੀ ਸੀਗਾ ਕਿ ਕਰਮਜੀਤ ਅਨਮੋਲ ਆਉਂਦੇ ਤੇ ਚੋਣ ਪ੍ਰਚਾਰ ਕਰਦੇ। ਉਹ ਵੀ ਇੱਕ ਅੱਧੀ ਵਾਰ ਇੱਥੇ ਚੋਣ ਪ੍ਰਚਾਰ ਕਰਨ ਦੇ ਲਈ ਆਏ ਨੇ। ਉਹਨਾਂ ਵੱਲੋਂ ਵੀ ਪੂਰੇ ਜ਼ੋਰ ਸ਼ੋਰ ਦੇ ਨਾਲ ਚੋਣ ਪ੍ਰਚਾਰ ਨਹੀਂ ਕੀਤਾ ਜਾ ਰਿਹਾ। ਬਾਕੀ ਇਹ ਹੈ ਕਿ ਲੋਕਾਂ ਨੇ ਦੇਖਣਾ ਹੈ ਕਿ ਇੱਥੇ ਕਿਹੜਾ ਉਮੀਦਵਾਰ ਉਹਨਾਂ ਦੀ ਸੁਣਵਾਈ ਕਰ ਸਕਦਾ ਹੈ। ਪਰ ਇਹ ਹੈ ਕਿ ਇਸ ਸਮੇਂ ਅੰਮ੍ਰਿਤਾ ਵੜਿੰਗ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਚੋਣ ਪ੍ਰਚਾਰ ਮਨਪ੍ਰੀਤ ਸਿੰਘ ਬਾਦਲ ਵੱਲੋਂ ਵੀ ਕਹਿੰਦੇ, ਜਿਹੜੇ ਜਿਹੜੇ ਵੀ ਚੋਣ ਲੜਦੇ ਆ, ਸਾਰਿਆਂ ਵੱਲੋਂ ਪ੍ਰਚਾਰ ਤਾਂ ਕੀਤਾ ਜਾ ਰਿਹਾ ਹੈ। ਪਰ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਹੁਣ ਹਾਲਾਤ ਕਿਹੋ ਜਿਹੇ ਬਣੇ ਨੇ। 2022 ਦੇ ਵਿੱਚ ਹਾਲਾਤ ਕੁਝ ਹੋਰ ਸੀਗੇ, 2024 ਦੇ ਵਿੱਚ ਆ ਕੇ ਹਾਲਾਤ ਕੁਝ ਹੋਰ ਬਣ ਗਏ। 2022 'ਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਗਈ ਸੀਗੀ ਤੇ ਉਹਨਾਂ ਨੂੰ 92 ਵਿਧਾਇਕ ਮਿਲੇ ਸੀਗੇ। ਤੇ 2024 ਦੀ ਜਿਹੜੀ ਲੋਕ ਸਭਾ ਚੋਣਾਂ ਨੇ, ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਨੇ ਦਾਅਵਾ ਕੀਤਾ ਸੀਗਾ ਕਿ ਅਸੀਂ 13 ਦੀ 13 ਸੀਟਾਂ ਜਿੱਤ ਰਹੇ ਹਾਂ। ਵਿੱਚ ਵਿਚਾਲੇ ਇਹ ਵੀ ਕਿਆਸ ਅਰਾਈਆਂ ਚੱਲ ਰਹੀਆਂ ਸੀ ਕਿ ਕਾਂਗਰਸ ਦੇ ਨਾਲ ਗੱਠਜੋੜ ਹੋ ਰਿਹਾ ਹੈ ਤੇ ਉਸ ਸਮੇਂ ਆਮ ਆਦਮੀ ਪਾਰਟੀ ਨੂੰ ਅਜਿਹਾ ਲੱਗ ਰਿਹਾ ਸੀਗਾ ਕਿ ਅਸੀਂ ਆਪਣੇ ਦਮ ਦੇ ਉੱਤੇ 13 ਸੀਟਾਂ ਜਿੱਤ ਲਵਾਂਗੇ, ਪਰ ਹੋਇਆ ਇਸ ਤੋਂ ਉਲਟ, ਆਮ ਆਦਮੀ ਪਾਰਟੀ ਸਿਰਫ 3 ਸੀਟਾਂ ਹੀ ਜਿੱਤ ਸਕੀ। ਹੁਣ ਜਿਹੜੇ ਹਾਲਾਤ ਹੋਰ ਬਣ ਚੁੱਕੇ ਨੇ 2024 ਤੋਂ ਬਾਅਦ, ਖਾਸ ਤੌਰ ਤੇ ਜਦੋਂ 2024 ਤੋਂ ਬਾਅਦ ਇਹ ਜਿਹੜੀ ਜ਼ਿਮਨੀ ਚੋਣਾਂ ਨੇ, ਇਹਦੇ ਵਿੱਚ ਹਾਲਾਤ ਕੁਝ ਹੋਰ ਤਰ੍ਹਾਂ ਦੇ ਨੇ। ਇਹਦਾ ਕਾਰਨ ਇਹ ਹੈ ਕਿ ਜਿਹੜੀ ਤਿੰਨ ਸੀਟਾਂ ਨੇ, ਉਹਦੇ ਵਿੱਚ ਚੱਬੇਵਾਲ, ਗਿੱਦੜਬਾਹਾ ਤੇ ਇਸ ਤੋਂ ਇਲਾਵਾ ਜਿਹੜੀ ਹੈ ਡੇਰਾ ਬਾਬਾ ਨਾਨਕ, ਇਹ ਕਾਂਗਰਸ ਦੀ ਹੀ ਸੀਟਾਂ ਸੀਗੀਆਂ। ਤੇ ਹੁਣ ਤਾਂ ਹਾਲਾਤ ਇਹ ਵੀ ਬਣੇ ਹੋਏ ਨੇ ਕਿ ਬਰਨਾਲਾ ਦੇ ਵਿੱਚ ਵੀ ਇਸ ਸਮੇਂ ਬਹੁਤ ਹੀ ਕੰਪੀਟੀਸ਼ਨ ਸਖਤ ਹੈ। ਪਹਿਲਾਂ ਪਹਿਲਾਂ ਇਹ ਲੱਗਦਾ ਸੀਗਾ ਕਿ ਆਮ ਆਦਮੀ ਪਾਰਟੀ ਇੱਥੋਂ ਸੌਖਿਆਂ ਹੀ ਜਿੱਤ ਜਾਏਗੀ, ਪਰ ਜਿਹੜੇ ਹਾਲਾਤ ਨਜ਼ਰ ਆ ਰਹੇ ਨੇ, ਉਹਦਾ ਕਾਰਨ ਇਹ ਵੀ ਹੈ ਕਿ ਇੱਥੋਂ ਆਮ ਆਦਮੀ ਪਾਰਟੀ ਦੇ ਲੀਡਰ ਹੀ ਬਾਗੀ ਹੋ ਚੁੱਕੇ ਨੇ ਤੇ ਉਹਨਾਂ ਵੱਲੋਂ ਵੱਡੀ ਚੁਣੌਤੀ ਦਿੱਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਨੂੰ। ਇਸ ਸਭ ਨੂੰ ਦੇਖਦੇ ਹੋਏ ਜਿਹੜੀ ਇਹ ਸਾਰੇ ਹਲਕਿਆਂ ਦੀ ਸਥਿਤੀ ਬੜੀ ਦਿਲਚਸਪ ਬਣੀ ਹੋਈ ਹੈ। ਪਰ ਅਸੀਂ ਜੇਕਰ ਗਿੱਦੜਬਾਹਾ ਦੀ ਗੱਲ ਕਰਦੇ ਹਾਂ, ਗਿੱਦੜਬਾਹਾ ਦੇ ਵਿੱਚ ਇਸ ਸਮੇਂ ਬਹੁਤ ਹੀ ਜ਼ਿਆਦਾ ਸਿਆਸੀ ਸਰਗਰਮੀਆਂ ਤੇਜ਼ ਹੋਈਆਂ ਪਈਆਂ ਨੇ। ਪਰ ਇਹਦੇ ਨਾਲ ਨਾਲ ਇਹ ਹੈ ਕਿ ਲੋਕਾਂ ਨੂੰ ਇਸ ਗੱਲ ਦਾ ਇੰਤਜ਼ਾਰ ਹੈ ਕਿ ਕਦੋਂ ਉਹਨਾਂ ਦੇ ਜਿਹੜੇ ਹਲਕੇ, ਜਿਹੜਾ ਫਰੀਦਕੋਟ ਆ, ਉੱਥੇ ਦੇ ਜਿਹੜੇ ਉਮੀਦਵਾਰ ਹੈ ਆ ਕੇ, ਜਿਹੜੇ ਜਿਹੜੇ ਵੀ ਪਾਰਟੀ ਦੇ ਸੀਗੇ, ਉਹ ਕਦੋਂ ਪ੍ਰਚਾਰ ਕਰਦੇ ਨੇ। ਤੇ ਇਸ ਗੱਲ ਦੀ ਉਹਨਾਂ ਲੋਕਾਂ ਨੂੰ ਜਿਹੜੇ ਉਮੀਦਵਾਰ ਨੇ, ਜਿਹੜੇ ਗਿੱਦੜਬਾਹਾ ਤੋਂ ਚੋਣ ਲੜ ਰਹੇ ਨੇ, ਉਹ ਵੀ ਇਹੀ ਆਸ ਕਰ ਰਹੇ ਨੇ ਕਿ ਇਹ ਕਿਵੇਂ ਨਾ ਕਿਵੇਂ ਇਹ ਲੀਡਰ ਆਉਣ ਤੇ ਉਹਨਾਂ ਲਈ ਪ੍ਰਚਾਰ ਕਰਨ। ਤੇ ਸਥਿਤੀ ਦਿਲਚਸਪ ਹੈ। ਬਾਕੀ ਦੇਖਦੇ ਆ 20 ਤਰੀਕ ਨੂੰ ਲੋਕ ਕਿੱਧਰ ਵੋਟਾਂ ਪਾਉਂਦੇ ਨੇ ਤੇ ਫਿਰ 23 ਤਰੀਕ ਨੂੰ ਉਹਨਾਂ ਦੇ ਨਤੀਜੇ ਸਾਹਮਣੇ ਆਉਣਗੇ। ਪਰ ਇਹ ਹੈ ਕਿ ਇਹ ਸੀਟ ਭਗਵੰਤ ਮਾਨ ਲਈ ਵੀ ਵਕਾਰੀ ਹੈ, ਰਾਜਾ ਵੜਿੰਗ ਲਈ ਵੀ ਕਾਫੀ ਵਕਾਰੀ ਹੈ ਤੇ ਇਸ ਤੋਂ ਇਲਾਵਾ ਮਨਪ੍ਰੀਤ ਬਾਦਲ ਉਹਨਾਂ ਲਈ ਵੀ ਇਹ ਸੀਟ ਬਹੁਤ ਵਕਾਰੀ ਬਣੀ ਹੋਈ ਹੈ। ਸੋ ਦਰਸ਼ਕੋ, ਅੱਜ ਆਪਾਂ ਗਿੱਦੜਬਾਹਾ ਦੇ ਉੱਤੇ ਗੱਲਬਾਤ ਕੀਤੀ ਹੈ। ਕੱਲ੍ਹ ਨੂੰ ਕਿਸੇ ਹੋਰ ਚੋਣ ਹਲਕੇ ਬਾਰੇ ਵੀ ਗੱਲ ਕਰ ਸਕਦੇ ਹਾਂ। ਤੇ ਹੁਣ ਮੈਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ।